ਇਹ ਕੁਰਸੀ ਆਮ ਕੁਰਸੀ ਨਹੀਂ ਸੀ, ਇਹ ਸਰਕਾਰ ਦੇ ਵੀ ਉੱਤੇ ਬਹਿਣ ਵਾਲੀ ਕੁਰਸੀ ਸੀ ਤੇ ਜਿਹੜੀ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਗੁਰੂ ਸਾਹਿਬ ਦੀ ਬੇਅਦਬੀ ਦੇ ਬਦਲੇ ਇਨਸਾਫ ਲੈਣ ਵਾਸਤੇ ਲਈ ਗਈ ਕੁਰਸੀ ਸੀ। ਸਰਕਾਰ ਨੂੰ ਵੀ ਸਵਾਲ ਪੁੱਛ ਸਕਦੀ ਸੀ ਇਹ ਕੁਰਸੀ ਵੀ ਬੇਅਦਬੀ ਦਾ ਇਨਸਾਫ ਕਿਉਂ ਨਹੀਂ ਮਿਲ ਰਿਹਾ। ਇਸ ਕੁਰਸੀ ਉੱਤੇ ਭਾਰ ਬਹੁਤ ਸੀ, ਇਹਦੇ ਮੋਢਿਆਂ ਤੇ ਸਵਾਲਾਂ ਜਵਾਬਾਂ ਦਾ ਬਹੁਤ ਭਾਰ ਸੀ, ਜਿਹੜਾ ਵਿਧਾਨ ਸਭਾ ਦੇ ਵਿੱਚ ਖੜ ਕੇ ਕਈ ਐਮਐਲਏ ਵੀ ਪੁੱਛਦੇ ਆ, ਪਰ ਜਵਾਬ ਦੇਣ ਤੋਂ ਭੱਜਦੀ ਰਹੀ ਸੀ। ਫਿਰ ਅਖੀਰ ਨੂੰ ਜ਼ਿਆਦਾ ਭਾਰ ਹੋਣ ਕਰਕੇ ਉਹਦੇ ਇਸ਼ਾਰੇ ਤੇ ਫਿਰ ਇਹਨੇ ਟੁੱਟਣਾ ਹੀ ਸੀ। ਇਹ ਇੱਕ ਕਿਸਮ ਦਾ ਇਸ਼ਾਰਾ ਹੀ ਸੀ, ਉਹ ਰੱਬੀ ਸ਼ਕਤੀ ਕਹਿ ਲਓ, ਉਹਦੇ ਤਰੀਕੇ ਨਾਲ ਇਸ਼ਾਰਾ ਸੀ। ਕੋਈ ਵੇਖਣ ਵਾਲਾ ਕਿਵੇਂ ਵੇਖੇਗਾ, ਪਰ ਸਿੱਖ ਇਹਨੂੰ ਇੱਕ ਉਸੇ ਕੌਤਕ ਨਾਲ ਜੋੜ ਕੇ ਵੇਖੇਗਾ ਕਿ ਕੋਟਕਪੂਰੇ ਦੀ ਕੁਰਸੀ ਤੇ ਬਹੁਤ ਜ਼ਿਆਦਾ ਭਾਰ ਸੀ ਇਨਸਾਫ ਲੈਣ ਦਾ। ਉਹ ਸਾਰੇ ਗਵਾਹ ਮੁੱਕਰ ਗਏ, ਸਭ ਗਵਾਹ ਭੱਜ ਗਏ ਤੇ ਜੇ ਕੋਈ ਬੋਲਦਾ ਵਾ ਉਹਨਾਂ ਦੋਸ਼ੀਆਂ ਵਿਰੁੱਧ ਤੇ ਉਹਨਾਂ ਗਵਾਹਾਂ ਦੀ ਕੋਈ ਅਜੇ ਤੱਕ ਅਦਾਲਤੀ ਕਾਰਵਾਈ ਨਹੀਂ। ਤੇ ਇਸ ਕਰਕੇ ਫਿਰ ਇਹ ਸਿੰਘਾਸਣ ਉਸ ਪਰਮਾਤਮਾ ਨੇ ਆਪਣੀ ਇਸ਼ਾਰੇ ਮਾਤਰ ਹਿਲਾਇਆ ਵਾ। ਅੱਜ ਤੋਂ ਸੱਤਰ ਪਝੱਤਰ ਸਾਲ ਦੇ ਸਮੇਂ ਦੌਰਾਨ ਕਦੀ ਸਪੀਕਰ ਦੀ ਕੁਰਸੀ ਨਹੀਂ ਹਿੱਲੀ, ਅੱਜ ਇਹ ਕੁਰਸੀ ਹਿੱਲੀ ਆ ਤੇ ਇਹਦੀ ਨੀਂਦ ਵੀ ਹਿਲਾਏਗੀ ਤੇ ਇਸ ਬੇਈਮਾਨ ਸਰਕਾਰ ਦੀ, ਜਿਹਨੇ ਸਭ ਤੋਂ ਵੱਧ ਬੇਅਦਬੀ ਦੇ ਨਾਂ ਤੇ ਰਾਜਨੀਤੀ ਕੀਤੀ ਸੀ, ਉਹਦੀ ਜੜ ਵੀ ਹਿਲਾਏਗੀ। ਇਹ ਕੁਰਸੀ ਆਮ ਕੁਰਸੀ ਨਹੀਂ ਸੀ, ਇਹ ਸਰਕਾਰ ਦੇ ਵੀ ਉੱਤੇ ਬਹਿਣ ਵਾਲੀ ਕੁਰਸੀ ਸੀ ਤੇ ਜਿਹੜੀ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਗੁਰੂ ਸਾਹਿਬ ਦੀ ਬੇਅਦਬੀ ਦੇ ਬਦਲੇ ਇਨਸਾਫ ਲੈਣ ਵਾਸਤੇ ਲਈ ਗਈ ਕੁਰਸੀ ਸੀ। ਸਰਕਾਰ ਨੂੰ ਵੀ ਸਵਾਲ ਪੁੱਛ ਸਕਦੀ ਸੀ ਇਹ ਕੁਰਸੀ ਵੀ ਬੇਅਦਬੀ ਦਾ ਇਨਸਾਫ ਕਿਉਂ ਨਹੀਂ ਮਿਲ ਰਿਹਾ। ਇਸ ਕੁਰਸੀ ਉੱਤੇ ਭਾਰ ਬਹੁਤ ਸੀ, ਇਹਦੇ ਮੋਢਿਆਂ ਤੇ ਸਵਾਲਾਂ ਜਵਾਬਾਂ ਦਾ ਬਹੁਤ ਭਾਰ ਸੀ, ਜਿਹੜਾ ਵਿਧਾਨ ਸਭਾ ਦੇ ਵਿੱਚ ਖੜ ਕੇ ਕਈ ਐਮਐਲਏ ਵੀ ਪੁੱਛਦੇ ਆ, ਪਰ ਜਵਾਬ ਦੇਣ ਤੋਂ ਭੱਜਦੀ ਰਹੀ ਸੀ। ਫਿਰ ਅਖੀਰ ਨੂੰ ਜ਼ਿਆਦਾ ਭਾਰ ਹੋਣ ਕਰਕੇ ਉਹਦੇ ਇਸ਼ਾਰੇ ਤੇ ਫਿਰ ਇਹਨੇ ਟੁੱਟਣਾ ਹੀ ਸੀ। ਇਹ ਇੱਕ ਕਿਸਮ ਦਾ ਇਸ਼ਾਰਾ ਹੀ ਸੀ, ਉਹ ਰੱਬੀ ਸ਼ਕਤੀ ਕਹਿ ਲਓ, ਉਹਦੇ ਤਰੀਕੇ ਨਾਲ ਇਸ਼ਾਰਾ ਸੀ। ਕੋਈ ਵੇਖਣ ਵਾਲਾ ਕਿਵੇਂ ਵੇਖੇਗਾ, ਪਰ ਸਿੱਖ ਇਹਨੂੰ ਇੱਕ ਉਸੇ ਕੌਤਕ ਨਾਲ ਜੋੜ ਕੇ ਵੇਖੇਗਾ ਕਿ ਕੋਟਕਪੂਰੇ ਦੀ ਕੁਰਸੀ ਤੇ ਬਹੁਤ ਜ਼ਿਆਦਾ ਭਾਰ ਸੀ ਇਨਸਾਫ ਲੈਣ ਦਾ। ਉਹ ਸਾਰੇ ਗਵਾਹ ਮੁੱਕਰ ਗਏ, ਸਭ ਗਵਾਹ ਭੱਜ ਗਏ ਤੇ ਜੇ ਕੋਈ ਬੋਲਦਾ ਵਾ ਉਹਨਾਂ ਦੋਸ਼ੀਆਂ ਵਿਰੁੱਧ ਤੇ ਉਹਨਾਂ ਗਵਾਹਾਂ ਦੀ ਕੋਈ ਅਜੇ ਤੱਕ ਅਦਾਲਤੀ ਕਾਰਵਾਈ ਨਹੀਂ। ਤੇ ਇਸ ਕਰਕੇ ਫਿਰ ਇਹ ਸਿੰਘਾਸਣ ਉਸ ਪਰਮਾਤਮਾ ਨੇ ਆਪਣੀ ਇਸ਼ਾਰੇ ਮਾਤਰ ਹਿਲਾਇਆ ਵਾ।
ਅੱਜ ਤੋਂ ਸੱਤਰ ਪਝੱਤਰ ਸਾਲ ਦੇ ਸਮੇਂ ਦੌਰਾਨ ਕਦੀ ਸਪੀਕਰ ਦੀ ਕੁਰਸੀ ਨਹੀਂ ਹਿੱਲੀ। ਅੱਜ ਇਹ ਕੁਰਸੀ ਹਿੱਲੀ ਆ ਤੇ ਇਹਦੀ ਨੀਂਦ ਵੀ ਹਿਲਾਏਗੀ ਤੇ ਇਸ ਬੇਈਮਾਨ ਸਰਕਾਰ ਦੀ, ਜਿਹਨੇ ਸਭ ਤੋਂ ਵੱਧ ਬੇਅਦਬੀ ਦੇ ਨਾਂ ਤੇ ਰਾਜਨੀਤੀ ਕੀਤੀ ਸੀ, ਉਹਦੀ ਜੜ ਵੀ ਹਿਲਾਏਗੀ।